ਵਾਹਿਗੁਰੂ। ਲੋਭੀ ਦਾ ਕਹਿੰਦੇ ਵਸਾਹ ਨਹੀਂ ਕਰਨਾ। ਅੱਛਾ, ਤੱਕੜੀ ਦੇ ਇੱਕ ਪੱਲੇ 'ਚ ਸੱਚ ਹੈ, ਦੂਸਰੇ ਪੱਲੜੇ 'ਚ ਝੂਠ ਹੈ। ਦੋ ਦੋ ਚੀਜ਼ਾਂ ਹਨ। ਅੱਛਾ, ਝੂਠ ਚੱਕਣਾ ਪਏਗਾ, ਫਿਰ ਸੱਚ ਦੇ ਪੱਲੇ ਸੱਚ ਤੋਲਿਆ ਜਾਏਗਾ। ਇੱਕ ਪਾਸੇ ਤੱਕੜੀ 'ਚ, ਪੱਲੜੇ 'ਚ ਸਵਾਰਥ ਹੈ, ਮਤਲਬ ਨਹੀਂ, ਸਭ ਕੁਛ ਕੁਚਲਿਆ ਜਾਣਾ ਹੈ। ਇਹ ਰਿਸ਼ਤੇ ਭੈਣ ਭਾਈ ਦੇ, ਪਤੀ ਪਤਨੀ ਦੇ, ਮਾਤਾ ਪਿਤਾ ਦੇ, ਮਾਂ ਧੀ ਦੇ, ਸਾਰੇ ਰਿਸ਼ਤੇ ਖਰਾਬ ਹੋਣਗੇ ਜਿੱਥੇ ਮਤਲਬ ਹੈ, ਜਿੱਥੇ ਸਵਾਰਥ ਹੈ। ਠੀਕ ਹੈ, ਕੀ ਇਲਾਜ ਹੈ? ਇਹ ਕੂਕਰ ਹੈ, ਮਾਲਕ ਦਾ ਵਫਾਦਾਰ ਹੈ। ਅੱਛਾ, ਜਦੋਂ ਹਲਕ ਜਾਂਦਾ ਹੈ, ਫਿਰ ਮਾਲਕ ਨੂੰ ਵੀ ਵੱਢਦਾ ਹੈ। ਉਹਦਾ ਇਲਾਜ ਹੈ ਮਾਰਨ। ਸੋ ਸਤ ਸੰਗਤ ਛੱਡਣੀ ਪੈ ਗਈ ਉਹਦੀ, ਸਵਾਰਥੀ ਬੰਦੇ ਦੀ, ਮਤਲਬੀ ਬੰਦੇ ਦੀ। ਆਂਹਦੇ ਮਿੱਠਾ ਪਿਆਰਾ ਹੋ ਕੇ ਮੈਨੂੰ ਠੱਗੀ ਲਾ ਗਿਆ, ਤੂੰ ਵਿਸ਼ਵਾਸ ਕਿਉਂ ਕੀਤਾ? ਸੋ ਸਾਡੇ ਰਿਸ਼ਤੇ ਟੁੱਟਣਗੇ, ਸਭ ਕੁਛ ਬਿਨ ਪਾਣੀ ਤੋਂ ਡੁੱਬ ਜਾਂਗੇ, ਜੇ ਹੱਥ 'ਚ ਝੰਡਾ ਹੈ ਸਵਾਰਥ ਦਾ। ਸੋ ਨਾ ਅਸੀਂ ਸਿੱਖ ਹਾਂ, ਨਾ ਸਾਡੇ ਕੋਲ ਸਿੱਖੀ ਹੈ। ਅੱਛਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ, ਉਹ ਤਾਂ ਕਹਿੰਦੇ ਵਿਰਲੇ ਹਨ ਗੁਰਮੁਖ, ਗੁਰਮੁਖ ਬਾਜੀ ਜਿੱਤਣਗੇ, ਮਨਮੁਖ ਹਾਰਨਗੇ। ਅਸੀਂ ਮਨ ਦੀਆਂ ਕਰਦੇ ਹਾਂ। ਇਹ ਹੈਂਗ ਹੋਇਆ ਮਨ ਨਹੀਂ ਪਿਆਰੇ, ਖਾਲੀ ਬਰਤਨ 'ਚ ਜੇ ਪਹਿਲੋਂ ਜਲ ਹੈ, ਪਾਣੀ ਹੈ, ਦੁੱਧ ਪਾਣਾ ਹੈ, ਕਿਵੇਂ ਪਏਗਾ? ਨਹੀਂ, ਬਰਤਨ ਸਾਡਾ ਪੁੱਠਾ ਹੈ, ਖਾਲੀ ਕਰਨਾ ਪਏਗਾ। ਇਹ ਹੈਂਗ ਹੋਇਆ ਮਨ ਨਹੀਂ, ਨਹੀਂ ਬਾਜੀ ਜਿੱਤੀ ਜਾਣੀ ਪਿਆਰੇ। ਮਨ ਸਾਡਾ ਡਰਾਈਵਰ ਹੈ, ਚਲਾਏਗਾ। ਤੂੰ ਜੋ ਕਰਨਾ ਹੈ ਉਹ ਲਿਖ ਲੈ। ਸੋ ਜੋ ਵੀ ਸਮੱਸਿਆ ਆਏਗੀ, ਜੋ ਦੁੱਖ ਆਏਗੀ, ਇਹ ਜੋ ਡਰਾਈਵਰ ਰੂਪ ਹੈ, ਜੋ ਸੋਚ ਹੈ, ਸਾਡੀ ਵਿਚਾਰਧਾਰਾ ਹੈ, ਇਹ ਫਿਰ ਛੇਤੀ ਫੈਸਲਾ ਲੈ ਲਏਗੀ। ਇਹ ਮਨ 24 ਘੰਟੇ ਚੱਲਣ ਵਾਲੀ ਮਸ਼ੀਨ ਹੈ, ਇਹ ਚੱਲੇਗੀ, ਸੁੱਤਿਆਂ ਵੀ ਚੱਲੇਗੀ। ਚੇਤ ਸੁਚੇਤ ਜਾਗਣਾ ਪਏਗਾ। ਕਹਿੰਦੇ ਸਮਾਧੀ ਲਾਓ, ਮਾਲਾ ਫੇਰੋ, ਅੱਖਾਂ ਮੀਟੋ। ਨਹੀਂ, ਅੱਖਾਂ ਤਾਂ ਪਹਿਲਾਂ ਹੀ ਮੀਟੀਆਂ ਹੋਈਆਂ ਹਨ। ਸੋ ਜਾਗਣਾ ਪਏਗਾ, ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 2030 ਚ ਸੰਵਿਧਾਨ ਲਾਗੂ ਹੋਏਗਾ। ਇਹ ਵਿਚਾਰਧਾਰਾ ਪੜ੍ਹਨੀ ਪਏਗੀ, ਸੁਣਨੀ ਪਏਗੀ, ਫਿਰ ਮੰਨਣਾ ਪਏਗਾ। ਥਿਉਰੀ ਹੈ ਇੱਕ, ਪ੍ਰੈਕਟੀਕਲ ਹੈ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। 239 ਸਾਲ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸੌਖਾ ਔਰ ਸਹੀ ਰਸਤਾ ਬਣਾਇਆ ਹੈ। ਸੋ ਪਰਮੇਸ਼ਰ ਕੀ ਹੈ? ਉਹ ਕਾਨੂੰਨ ਰੂਪ ਹੈ, ਉਹ ਸਿਸਟਮ ਰੂਪ ਹੈ। ਅੱਛਾ, ਸਭ ਕੁਛ ਆਪਣੇ ਆਪ ਚੱਲ ਰਿਹਾ ਹੈ। ਤੂੰ ਦੇਖ ਤਮਾਸ਼ਾ, ਉਹਦਾ ਖੇਲ ਦੇਖ, ਸੰਜੋਗ ਵਿਜੋਗ ਧੁਰੋਂ ਹੀ ਹੁਆ। ਅੱਛਾ, ਐਸਾ ਹੀ ਹੈ ਖੇਲ ਉਹਦਾ, ਵਿਰਲੇ ਨੂੰ ਸਮਝ ਆਉਂਦਾ ਹੈ। ਉਹ ਹੈ ਸੰਤ। ਸੰਤ ਕੌਣ ਹੈ? ਸੰਤ ਗੁਣਾਂ ਦਾ ਨਾਮ ਹੈ, ਸਰੀਰ ਦਾ ਨਾਮ ਨਹੀਂ। ਸੋ ਠੀਕ ਹੈ, ਇਹ ਤੇ ਪੁਤਲਾ ਹੈ, ਇਹ ਨੱਚੇਗਾ। ਪਾਣੀ ਦੀ ਬੂੰਦ ਇਹ ਸਮੁੰਦਰ 'ਚ ਮਿਲ ਕੇ ਸਮੁੰਦਰ ਦਾ ਰੂਪ ਹੋ ਜਾਏਗੀ। ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਹੀ ਖੁਰ ਗਈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਸਮਝਣਾ ਪਏਗਾ। ਇਹ ਪਰਮੇਸ਼ਰ ਕੀ ਹੈ? ਇੱਕ ਪਰਮੇਸ਼ਰ ਬੁਝਾਰਤ ਹੈ, ਇਹ ਬੁੱਝਣੀ ਪਏਗੀ। ਉਹ ਨਿੱਤ ਨਵਾਂ ਹੈ। ਸੋ 1 ਮਿੰਟ ਸਕਿੰਟ ਜਿਹੜਾ ਪਿੱਛੇ ਲੰਘ ਗਿਆ, ਉਹ ਵਾਪਸ ਨਹੀਂ ਆਉਣਾ। ਉਹਦੇ ਕੋਲ, ਪਰਮੇਸ਼ਰ ਕੋਲ ਇਹੀ ਤਾਕਤ ਹੈ, ਉਹ ਅਪਡੇਟ ਹੁੰਦਾ ਹੈ ਨਾਲ ਦੀ ਨਾਲ। ਸੋ ਇਹ ਜੇ ਔਰ ਓਵਰ ਸੋਚ ਹੈ, ਨਹੀਂ, ਰੱਬ ਦਾ ਝਗੜਾ ਛੱਡ ਕੇ ਤੂੰ ਜੀ। ਤਨ ਕੀ ਹੈ, ਮਨ ਕੀ ਹੈ, ਧਨ ਕੀ ਹੈ? ਦੋ ਦੋ ਚੀਜ਼ਾਂ ਹਨ ਜੀ। ਅਸੀਂ ਵੀ ਇੱਕ ਅੰਦਰੋਂ ਹਾਂ, ਇੱਕ ਬਾਹਰੋਂ ਹਾਂ। ਇੱਕ ਮਾਇਆ ਹੈ, ਇੱਕ ਪਰਮੇਸ਼ਰ ਹੈ। ਮਾਇਆ ਸਾਰੇ ਸੰਸਾਰ ਨੂੰ ਚਲਾ ਰਹੀ ਹੈ ਜੀ।
ਮਾਇਆ ਲਈ ਸਾਡੇ ਕੋਲ ਵਕਤ ਹੈ, ਭੈਣ ਭਾਈ ਲਈ, ਪਤਨੀ ਲਈ, ਬੱਚਿਆਂ ਲਈ ਨਹੀਂ। ਮਾਇਆ ਲਈ ਸਾਡੇ ਕੋਲ ਬਹੁਤ ਵਕਤ ਹੈ। ਸੋ ਆਪਣੇ ਆਪ ਨੂੰ ਦੋਸਤ ਬਣਾਉਣਾ ਪਏਗਾ, ਭਗਤ ਬਣਨਾ ਪਏਗਾ। ਭਗਤੀ ਕੀ ਹੈ? ਆਪਣੇ ਆਪ ਨੂੰ ਪ੍ਰੇਮ ਕਰਨਾ। ਜੋ ਦੋ ਭਗਤੀ ਦੇ ਥੰਮ੍ਹ ਹਨ, ਪ੍ਰੇਮ ਔਰ ਡਰ। ਅੱਛਾ, ਡਰ ਤੇ ਅੱਗੇ ਹੀ ਬਹੁਤ ਹੈ। ਸਰਕਾਰਾਂ ਡਰਾ ਕੇ, ਥੋੜ੍ਹਾ ਜਿਹਾ ਚੋਗਾ ਪਾ ਕੇ, ਇਹ ਦਾਲ ਆਟਾ ਸਕੀਮ ਦੇ ਕੇ ਸਾਨੂੰ ਭੇਡਾਂ ਤੋਂ ਉੱਨ ਲਾਹ ਲੈਂਦੀ ਹੈ। ਸਾਡੇ ਹੀ ਕੰਬਲਾਂ ਦੇ, ਭੇਡਾਂ ਦੇ ਬਣੇ ਸਾਨੂੰ ਵੰਡ ਰਹੇ ਹਨ। ਅੱਛਾ, ਜੇ ਵਰਤਾਵਾ ਬੇਈਮਾਨ ਹੈ? ਨਹੀਂ, ਠੀਕ ਹੈ। ਪਰਮੇਸ਼ਰ ਨੇ ਸਾਡੇ ਅੰਦਰ ਹੀ ਖਜ਼ਾਨੇ ਤਲੀ ਤੇ ਰੱਖੇ ਹੋਏ ਹਨ ਜੀ। ਪਰਮੇਸ਼ਰ ਦੀ ਬੁਝਾਰਤ ਬੁੱਝਣੀ ਪਏਗੀ ਜੀ। ਇਹ ਵਿਰਲੇ ਨੂੰ ਸਮਝ ਆਏਗੀ ਜੀ, ਇਹ ਬੁਝਾਰਤ ਵਿਰਲਾ ਬੁੱਝੇਗਾ ਜੀ। ਜੇ ਮੇਰੀ ਸੋਚ ਗਰੀਬ ਹੈ ਤਾਂ ਮੈਂ ਗਰੀਬ ਹਾਂ। ਗਰੀਬੀ 'ਚ ਜਨਮ ਲੈਣਾ ਹੋਰ ਗੱਲ ਹੈ, ਗਰੀਬ ਹੋ ਕੇ ਮਰਨਾ, ਤਰਸ ਤਰਸ ਮਰਨਾ, ਸਹਿਮ ਸਹਿਮ ਮਰਨਾ ਠੀਕ ਹੈ। ਫਿਰ ਤੇਰੀ ਇਹ ਪਾਚਕ ਸ਼ਕਤੀ ਵੀ ਖਰਾਬ ਹੋਏਗੀ, ਸਾਰਾ ਬੈਲੈਂਸ ਹਿੱਲੇਗਾ। ਇਹ ਸੂਰਜ 1 ਮਿੰਟ ਸਕਿੰਟ ਲੇਟ ਨਹੀਂ ਹੁੰਦਾ ਡਰ 'ਚ। ਸਾਰਾ ਸਿਸਟਮ ਚੱਲ ਰਿਹਾ ਹੈ। ਸੂਰਜ, ਚੰਦਰਮਾ, ਧਰਤੀ ਘੁੰਮ ਰਹੀ ਹੈ, ਦਿਨ ਰਾਤ ਬਣ ਰਹੇ ਹਨ, ਚੀਜ਼ ਵਧ ਰਹੀ ਹੈ, ਕੋਈ ਵੀ ਮਰੀ ਚੀਜ਼ ਨਹੀਂ। ਅੱਛਾ, ਇਹ ਦਾਣੇ ਨੂੰ ਸਮਝਦਾ ਮਰਿਆ? ਨਹੀਂ, ਇਹਨੂੰ ਬੀਜ ਦੇਖ ਉੱਗੇਗਾ, ਫਰਲ ਕਰਕੇ ਬੀਜ ਨਿਕਲੇਗਾ। ਬੀਜ ਦੇ ਵਿੱਚ ਹੀ ਹੈ ਤਾਕਤ ਥੋੜ੍ਹੀ ਜਿਹੀ। ਉੱਪਰ ਹਜ਼ਾਰਾਂ ਲੱਖਾਂ ਕਵਰ ਹਨ ਉਹਦੀ ਸੁਰੱਖਿਆ ਵਾਸਤੇ ਬੀਜ ਦੇ ਵਿੱਚ। ਇਹ ਭੁੱਜਿਆ ਹੋਇਆ ਬੀਜ, ਦਾਲ ਬਣਿਆ ਬੀਜ, ਗਲਿਆ ਹੋਇਆ ਬੀਜ ਨਹੀਂ ਉੱਗਣਾ। ਤੂੰ ਔਗਣਾਂ ਕਰਕੇ ਸਾਡੇ ਗੁਣ ਗਲ ਗਏ। ਠੀਕ ਹੈ, ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਥੋੜ੍ਹਾ ਜਿਹਾ ਰੱਸਾ ਹੱਥ 'ਚ ਹੋਇਆ, ਖੂਹ 'ਚੋਂ ਬਾਲਟੀ ਲਮਕਾ ਕੇ ਪਾਣੀ ਪੀ ਲੈਣਾ ਹੈ, ਪਿਆਸ ਬੁਝ ਜਾਣੀ ਹੈ। ਅੱਛਾ, ਗਿਆਨ ਥੋੜ੍ਹਾ ਜਿਹਾ ਬਹੁਤ ਹੈ ਮਨ ਨੂੰ ਸਮਝਾਉਣ ਲਈ। ਸੋ ਇਹ ਨਜ਼ਰੀਆ ਬਦਲਣਾ ਪਏਗਾ, ਔਕਾਤ ਬਣਾਉਣੀ ਪਏਗੀ, ਬਰਤਨ ਬਣਾਉਣਾ ਪਏਗਾ। ਆਹ ਨਿੱਕੀ ਜਿਹੀ ਗੱਲ ਸਮਝ ਆ ਗਈ ਨਾ ਵੀ ਗਾਂ ਮੱਝ ਦੁੱਧ ਨਹੀਂ ਦਿੰਦੀ। ਅੱਛਾ, ਹਮੇਸ਼ਾ ਤੂੰ ਪੁੱਠੀ ਗੱਲ ਕਰਨਾ ਹੈ। ਪਹਿਲਾਂ ਸਾਨੂੰ ਪੜ੍ਹਾਇਆ ਗਿਆ ਨਾ, ਗਾਂ ਕਹੇ ਚਾਰ ਲੱਤਾਂ ਹੁੰਦੀਆਂ ਨੇ? ਅੱਛਾ, ਚਾਰ ਥਣ ਹੁੰਦੇ ਨੇ, ਪੂਛ ਹੁੰਦੀ ਹੈ, ਦੋ ਅੱਖਾਂ ਹੁੰਦੀਆਂ, ਦੋ। ਗਾਂ ਦੁੱਧ ਦਿੰਦੀ ਹੈ? ਨਹੀਂ ਪਿਆਰੇ, ਗਾਂ ਦੁੱਧ ਨਹੀਂ ਦਿੰਦੀ। ਇਹ ਜਿਹੜਾ ਸਮੁੰਦਰ ਚੱਲ ਰਿਹਾ, ਦੁੱਧ ਦਾ ਨਹੀਂ, ਉਹ ਮਲ ਮੂਤਰ ਤੇ ਦਿੰਦੀ ਹੈ। ਦੁੱਧ ਆਪ ਪ੍ਰਗਟ ਕਰਨਾ ਪੈਂਦਾ ਹੈ। ਇਹੀ ਬੁਝਾਰਤ ਹੈ। ਠੀਕ ਹੈ, ਜੋ ਤੂੰ ਪ੍ਰਾਪਤ ਕਰਨਾ ਹੈ, ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਪਰਮੇਸ਼ਰ ਕੰਟਰੋਲ ਰੂਮ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਰੁਆਂਦਿਆਂ ਨੂੰ ਹਸਾ ਦਿੰਦਾ ਹੈ, ਹੱਸਦਿਆਂ ਨੂੰ ਰੁਆ ਦਿੰਦਾ ਹੈ। ਅਮੀਰ ਅੰਦਰੋਂ ਅਮੀਰ ਹੋਣਾ ਪਏਗਾ। ਠੀਕ ਹੈ, ਸਾਰੇ ਬਰਾਬਰ ਹੀ ਆ। ਜੋ ਤੂੰ ਸੋਚ ਰਿਹਾ, ਉਹੀ ਦੂਸਰਾ ਸੋਚ ਰਿਹਾ ਹੈ। ਕਹਿੰਦੇ ਰਿਸ਼ਵਤ ਲੈ ਲਈ, ਦੇਖ, ਖੂਨ ਪਸੀਨੇ ਦੀ ਕਮਾਈ ਸੀ। ਠੀਕ ਹੈ, ਜੇ ਤੂੰ ਕੁਰਸੀ ਤੇ ਹੋਏ, ਸਾਰੀ ਸਿੱਖਿਆ ਮੇਰੇ ਲਈ ਹੈ। ਮੈਂ ਬੰਦਾ ਬਣਿਆ, ਇੱਕ ਬੰਦਾ ਬਣਿਆ ਹੋਇਆ ਬਹੁਤ ਤਾਕਤ ਰੱਖਦਾ ਹੈ। ਬੰਦਾ ਆਈ ਤੇ ਆ ਜਾਏ, ਬਹੁਤ ਕੁਛ ਕਰ ਸਕਦਾ ਹੈ। ਵਿਵੇਕ ਬੁੱਧ ਕਿਹਦੀ ਹੈ? ਅੱਛਾ, ਪਰਮੇਸ਼ਰ ਦੀ ਹੈ, ਜੋ ਸਾਰੇ 84, 85, 86 ਲੱਖ ਜੂਨ ਨੂੰ ਚਲਾ ਰਿਹਾ ਹੈ। ਉਹ ਕਾਨੂੰਨ ਰੂਪ ਹੈ, ਉਹ ਸਿਸਟਮ ਰੂਪ ਹੈ, ਕੁਦਰਤ ਰੂਪ ਹੈ। ਕੁਦਰਤ ਨੂੰ ਸਮਝਣਾ ਪਏਗਾ ਜੀ। ਉਹਨੇ ਕੱਚਾ ਮਾਲ ਦਿੱਤਾ ਹੈ ਸਾਨੂੰ, ਪੱਕਾ ਮਾਲ ਆਪਣੀ ਸੂਝ ਬੂਝ ਅਕਲ ਨਾਲ ਤਿਆਰ ਕਰਨਾ ਹੈ। ਇਹ ਜਾਨਵਰ ਪਸ਼ੂ ਕੀ ਕਰ ਸਕਦੇ ਜੇ ਮਨੁੱਖ ਜਨਮ ਹੀ ਨਾ ਲੈਂਦਾ? ਕੁਛ ਨਾ ਕੁਛ ਖੋਜ ਕਰ ਰਿਹਾ ਹੈ। ਬਾਹਰ ਵੱਡਾ ਹੋ ਗਿਆ, ਵਿਗਿਆਨ ਸਾਇੰਸ ਨੇ ਖੋਜ ਕੀਤੀ, ਅੰਦਰ ਛੋਟਾ ਹੋ ਗਿਆ। ਠੀਕ ਹੈ, ਮਾੜੀ ਜਿਹੀ ਚੂਹੀ ਆ ਜੇ, ਕੋੜ ਕਿਰਲੀ ਆ ਜੇ, ਨਿੱਕੀ ਜਿਹੀ ਪ੍ਰੋਬਲਮ ਆ ਜੇ, ਡਰਦੇ ਹਨ। ਅੱਛਾ, ਦੁੱਧ ਤੇ ਮਲਾਈ ਆ ਜੇ, ਦੁੱਧ ਦਾ ਗਲਾਸ ਛੱਡ ਕੇ ਭੱਜ ਜਾਂਦੇ ਹਾਂ। ਅੱਛਾ, ਤਾਂ ਹੀ ਨਿੱਕੇ ਨਿੱਕੇ ਬਾਹਾਂ, ਨਿੱਕੇ ਨਿੱਕੇ ਸਰੀਰ ਹੈ, ਸਾਰਾ ਸਮਾਨ। ਚਲੋ ਠੀਕ ਹੈ, ਜਿਵੇਂ ਜੀਣਾ ਹੈ, ਆਜ਼ਾਦੀ ਹੈ। ਪਰਮੇਸ਼ਰ ਨੇ ਸਾਰਿਆਂ ਨੂੰ ਆਜ਼ਾਦੀ ਬਖਸ਼ੀ ਹੈ। ਜੋ ਤੂੰ ਕਰਨਾ ਉਹਦੇ 'ਚ ਹੀ ਵਰਦਾਨ ਹੈ, ਜੋ ਤੂੰ ਕਰਨਾ ਉਹਦੇ 'ਚ ਹੀ ਸਰਾਪ ਹੈ। ਠੀਕ ਹੈ, ਜਿਹੜਾ ਬੀਜ ਬੀਜਣਾ ਉਹੀ ਵੱਢਣਾ ਪਏਗਾ। ਸਭ ਤੋਂ ਤੂੰ ਆਪਣੇ ਆਪ ਨੂੰ, ਮੈਂ ਆਪਣੇ ਆਪ ਨਾਲ ਗੱਲਾਂ ਕਰਦਾ ਹਾਂ, ਮੈਂ ਆਪਣੇ ਆਪ ਨੂੰ ਜਾਣਦਾ ਹਾਂ। ਆਪਣੋ ਆਪਣੇ ਵਿਗੜੇ ਹੋਏ ਹਾਥੀ ਨੂੰ, ਬਾਂਦਰ ਦੀ ਨਿਆਈਂ ਨੂੰ, ਇਹ ਕਦੀ ਸੱਪ ਬਣਦਾ ਹੈ ਬਿਰਤੀ, ਕਦੀ ਕਾਂ ਬਣਦਾ ਹੈ, ਕਦੀ ਕੁਛ ਬਣਦਾ ਹੈ। ਇਹ ਬਿਰਤੀ ਸੋਚ ਨੂੰ ਬਦਲਣਾ ਪਏਗਾ। ਸੋ ਤੂੰ ਤੂੰ ਹੈ, ਮੈਂ ਮੈਂ ਹਾਂ। ਅੱਛਾ, ਤੂੰ ਆਪਣਾ ਨਾ ਕਿਸੇ ਤੇ ਥੋਪ। ਨਾ ਪੰਥ ਨੂੰ ਖਤਰਾ ਹੈ, ਨਾ ਸਿੱਖੀ ਨੂੰ ਖਤਰਾ ਹੈ, ਕੋਈ ਖਤਰਾ ਨਹੀਂ। ਠੀਕ ਹੈ, ਤੇਰਾ ਹੱਕ ਕੌਣ ਖਾ ਰਿਹਾ ਹੈ? ਜੇ ਤੂੰ ਸੁੱਤਾ ਹੈ, ਠੀਕ ਹੈ, ਜਾਗਣਾ ਪਏਗਾ। ਇਹ ਬਾਹਰਲੀਆਂ ਅੱਖਾਂ ਇਹ ਮਾਇਆ ਨੂੰ ਵੇਖਣਗੀਆਂ, ਜੋ ਵੇਖ ਰਹੇ ਹਾਂ ਇਹ ਮਾਇਆ ਹੈ। ਅੰਦਰਲੀਆਂ ਅੱਖਾਂ, ਕੰਨ ਨਿਰੰਕਾਰ ਨੂੰ ਵੇਖਣਗੇ, ਅੰਦਰ ਹੀ ਉਹ ਆਇਆ ਹੋਇਆ ਹੈ। ਉਹ ਪੱਤੇ ਪੱਤੇ 'ਚ, ਜਰੇ ਜਰੇ 'ਚ ਆਪਣੇ ਆਪ 'ਚ ਹਾਜ਼ਰ ਨਹੀਂ ਸਮਝਦੇ। ਸੋ ਪਰਮੇਸ਼ਰ ਕਹਿੰਦਾ, ਮੈਂ ਆਵਾਂ? ਨਾ, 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 ਤੂੰ ਨਾ ਆਈਂ। ਤੂੰ ਗਊ, ਮੱਝਾਂ, ਲਵੇਰੀਆਂ ਭੇਜੀ ਜਾ, ਬੰਗਲੇ ਗਾੜੀਆਂ ਭੇਜੀ ਜਾ, ਜਾਇਦਾਦਾਂ ਭੇਜੀ ਜਾ। ਪਰਮੇਸ਼ਰ ਕਹਿੰਦਾ, ਮੈਂ ਆਵਾਂ? ਨਾ, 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 ਤੂੰ ਨਾ ਆਈਂ। ਤੂੰ ਆ ਗਿਆ ਤੇ ਫਿਰ ਸੱਚ ਬੋਲਣਾ ਪੈਣਾ ਹੈ। ਹੁੰਦਾ ਸਮਾਣੇ ਹੈ। ਕਹਿੰਦਾ, ਮੈਂ ਆ ਗਿਆ, ਤੇਰੇ ਕੋਲ ਹੀ ਹਾਂ। ਝੂਠ ਮਾਰਦਾ ਹੈ, 100 ਕਿਲੋਮੀਟਰ ਦੂਰ ਹੈ। ਨਹੀਂ, ਇਹ ਤੇਰੀ ਪੋਲ ਕਿਸੇ ਦਿਨ ਗਠਰੀ ਖੁੱਲ੍ਹ ਜਾਣੀ ਹੈ। ਸੋ ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ, ਆਪਣੇ ਆਪ ਨੂੰ ਸੰਭਾਲ। ਜਦੋਂ ਤੂੰ ਜਾਗ ਜਾਏਗਾ, ਕੈਂਸਰ ਵਰਗੇ ਰੋਗ ਸਾਰੇ ਤੇਰੇ ਅੰਦਰ ਹੀ ਹਨ। 99.99 ਸਾਰਾ ਮਨ ਦਾ ਖੇਲ ਹੈ, ਮਨ ਡਰਾਈਵਰ ਹੈ ਜੀ। ਇਹ ਦੋ ਤਰ੍ਹਾਂ ਹੈ, ਢਹਿੰਦੀ ਕਲਾ, ਚੜ੍ਹਦੀ ਕਲਾ। ਇੱਕ ਨੂੰ ਸ਼ੂਗਰ ਹੋ ਗਿਆ, ਉਹ ਲੋਕਾਂ ਨੂੰ ਫੋਨ ਕਰ ਕਰ ਦੱਸਦਾ, ਮੇਰਾ ਕੀ ਜੀਣਾ ਆ, ਮੈਂ ਤਾਂ ਬਸ ਸ਼ੂਗਰ ਹੋ ਗਿਆ ਜੀ। ਅੱਛਾ, ਇੱਕ ਨੂੰ ਸ਼ੂਗਰ ਹੋ ਗਿਆ, ਕਹਿੰਦਾ ਠੀਕ ਹੈ, ਜਿੱਥੇ ਸਰੀਰ ਲਗਾ ਫਿਰਦਾ ਉੱਥੇ ਸ਼ੂਗਰ ਲੱਗੀ ਫਿਰੇਗੀ, ਉੱਥੇ ਕੈਂਸਰ, ਹੋਰ ਬਿਮਾਰੀਆਂ ਲੱਗੀਆਂ ਫਿਰਨਗੀਆਂ ਜੀ। ਸਾਡੀ ਸੋਚ ਕਰਕੇ ਹੀ ਸਾਨੂੰ ਅਰਬਾਂ ਖਰਬਾਂ ਬਿਲੀਅਨ ਟ੍ਰਿਲੀਅਨ ਬਿਮਾਰੀਆਂ ਲੱਗੀਆਂ ਹੋਈਆਂ ਹਨ। ਵੱਡੇ ਵੱਡੇ ਜੋ ਦੀਸਣ ਲੋਕ, ਉਹਨਾਂ ਨੂੰ ਵੱਡੇ ਵੱਡੇ ਰੋਗ ਲੱਗੇ ਹਨ। ਮਾਰ ਲੈ, ਕਰ ਲੈ ਬੇਈਮਾਨਾ, ਕਰ ਲੈ ਪੈਸਾ ਇਕੱਠਾ। ਠੀਕ ਹੈ, ਜਿਹੜੀ ਤੂੰ ਸੋਚਦਾ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਮੈਂ ਕਹਿੰਦਾ ਮੇਰੀ ਕਿਸਮਤ ਮਾੜੀ, ਪਰਮੇਸ਼ਰ ਕਹਿੰਦਾ ਠੀਕ ਹੈ। ਮੈਂ ਕਹਿੰਦਾ ਮੈਂ ਗਰੀਬ, ਉਹ ਕਹਿੰਦਾ ਠੀਕ ਹੈ। ਮੈਂ ਕਹਿੰਦਾ ਲੋਕ ਮਾੜੇ, ਰਿਸ਼ਵਤਖੋਰ, ਲੋਕ ਠੱਗ, ਲੋਕ ਬੇਈਮਾਨ, ਠੀਕ ਹੈ, ਤੂੰ ਕੀ ਹੈ? ਇੱਕ ਬੰਦਾ ਬਣਿਆ ਹੋਇਆ ਬਹੁਤ ਤਾਕਤ ਰੱਖਦਾ ਹੈ ਜੀ। ਤੂੰ ਆਪਣੀ ਗੱਲ ਕਰ। ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। ਇਹ ਨਜ਼ਰੀਆ, ਸੋਚ ਬਦਲਣੀ ਪਏਗੀ। ਸੋ ਜਦੋਂ ਸੱਚ ਤੇ ਚੱਲੇਗਾ, ਚਪੇੜਾਂ ਪੈਣਗੀਆਂ। ਅੱਛਾ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਦੋਂ ਇਹ ਸੱਚ ਦਾ ਡੰਕਾ ਵਜਾਇਆ, ਠੀਕ ਹੈ, ਪਿਤਾ ਨਹੀਂ, ਭੈਣ ਜੀ ਨੇ ਸਮਝਿਆ, ਰਾਜੇ ਨੇ ਸਮਝਿਆ, ਇਹ ਕੋਈ ਰੱਬੀ ਰੂਹ ਹੈ।
ਸਾਡੇ ਮਨ 'ਚ ਤੂੰ 30,000, 40,000 ਬੰਦੇ ਤੇ ਖੋਜ ਕੀਤੀ, ਸਾਰਿਆਂ ਦੇ ਵਿੱਚ ਇੱਕ ਵੀ ਨਹੀਂ ਸੰਤ। ਸਾਰਿਆਂ ਦੇ ਮਨ ਦਾ ਵਿੱਚ ਮਾਇਆ ਦਾ ਸਰਕਲ, ਇੱਥੋਂ ਮਾਇਆ ਕਮਾਣੀ ਹੈ, ਇੱਥੇ ਨੌਕਰੀ ਕਰਨੀ ਹੈ। ਕੋਈ ਇੱਧਰ ਨੂੰ ਜਾ ਰਿਹਾ ਸੜਕ ਤੇ, ਕੋਈ ਉੱਤਰ, ਕੋਈ ਪੂਰਬ, ਕੋਈ ਦੱਖਣ, ਪੱਛਮ, ਸਭ ਦੋ ਰੋਟੀਆਂ ਦਾ ਖੇਲ ਹੈ। ਜੇ ਮਾਇਆ ਦੇ ਭਗਤੀ ਕਰਾਂਗੇ, ਜਾਪ ਕਰਾਂਗੇ, ਮਾਇਆ ਦਾ ਖਿਆਲ ਰੱਖਾਂਗੇ, ਮਾਇਆ ਮਿਲ ਜੇਗੀ। ਅੰਦਰ ਵੱਡਾ ਕਰਨਾ ਸੀ। ਠੀਕ ਹੈ, ਇੱਥੋਂ ਭੁੱਲ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਹ ਭਵਜਲ ਤੋਂ ਕੱਢ ਸਕਦੇ ਹਨ। ਇਹ ਵਿਚਾਰਧਾਰਾ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਜੋਗੀ ਬਣਨਾ ਪਏਗਾ ਜੀ। ਜੁੜੇ ਹੋਏ ਦਾ ਨਾਂ ਹੈ ਜੋਗੀ ਜੀ। ਇੱਕ ਜਪ ਹੈ, ਉਹ ਕੀ ਹੈ? ਉਹ ਹੁਕਮ ਹੈ ਉਹਦਾ। 1 ਮਿੰਟ ਸਕਿੰਟ ਜੋ ਪਿੱਛੇ ਲੰਘ ਗਿਆ, ਉਹਦਾ ਹੁਕਮ ਸੀ। ਇੱਕ ਜਾਪ ਹੈ, ਉਹਦੀ ਸਮਝ। ਇੱਕ ਗਿਆਨ ਹੈ। ਗਿਆਨ ਹੋ ਗਿਆ, ਇੱਥੋਂ ਪਤਾ ਲੱਗ ਗਿਆ, ਸਾਈਨ ਬੋਰਡ ਲੱਗਾ ਹੈ, ਸਮਾਣਾ 5 ਕਿਲੋਮੀਟਰ, ਪਹੁੰਚ ਜਾਏਗਾ? ਨਹੀਂ। ਗਿਆਨ ਹੋਰ ਹੈ, ਪ੍ਰੈਕਟੀਕਲ ਗਿਆਨ ਹੋਰ ਹੈ। ਇੱਕ ਜਪ ਹੈ, ਇੱਕ ਜਾਪ ਹੈ, ਇੱਕ ਗਿਆਨ ਹੈ, ਇੱਕ ਧਿਆਨ ਹੈ। ਅੱਗੇ ਹੈ ਚੌਥੇ ਪਦ ਦਾ, ਤ੍ਰਿਕੁਟੀ ਵਿੱਚ ਵੀ ਮਾਇਆ ਪਈ ਹੈ। ਅੱਗੇ ਹੈ ਪਰਮਾਨੰਦ, ਆਨੰਦ ਆ ਜਾਣਾ। ਕੋਈ ਚੀਜ਼ ਛਕੀ, ਵੱਡੀ ਗੱਡੀ ਲਈ ਨਵੀਂ, ਇਹ ਥੋੜ੍ਹੇ ਚਿਰ ਲਈ ਹੈ। ਜੋ ਅੱਖਾਂ ਨਾਲ ਵੇਖ ਰਹੇ, ਇਹਦਾ ਨਾਸ ਹੈ, ਇਹਦਾ ਅੰਤ ਹੈ। ਪਰਮੇਸ਼ਰ ਬੇਅੰਤ ਹੈ। ਜਿਹੜੀ ਚੀਜ਼ ਦੀ ਲੋੜ ਹੈ, ਆਪੇ ਪ੍ਰਗਟ ਹੋਏਗੀ। ਦਾਸ ਦੀ ਖੋਜ ਹੈ, ਕਾਫੀ ਲੱਖਾਂ ਰੁਪਏ ਖਰਚਾ ਕੀਤਾ ਹੈ ਜੀ। ਕੋਈ ਚੇਲਾ ਚਾਹੀਦਾ ਹੈ ਜੋ ਸਿੱਖਿਆ ਲੈ ਲੇ, ਬਹੁਤ ਕਹਾਂਗੇ ਬਹੁਤਾ ਹੋਏਗਾ। ਦਾਸ ਨੂੰ ਤੁੱਛ ਬੁੱਧੀ ਹੈ। ਠੀਕ ਹੈ ਜੀ। ਇਹ ਰੱਬ ਦੇ ਝਗੜੇ ਤੋਂ ਛੱਡ ਕੇ ਤੂੰ ਆਪਣੀ ਡੋਰ ਸੰਭਾਲ, ਆਪਣੇ ਬਾਰੇ ਸੋਚ। ਮੋਦੀ ਬਾਰੇ ਸੋਚਦੇ ਹਾਂ, ਫਲਾਣੇ ਸਰਪੰਚ ਬਾਰੇ ਸੋਚ ਰਹੇ ਹਾਂ, MLA ਬਾਰੇ ਸੋਚਦੇ ਹਾਂ, ਅੱਗੋਂ ਕਿਹੜੀ ਸਰਕਾਰ ਆਏਗੀ। ਤੂੰ ਆਪਣੇ ਬਾਰੇ ਸੋਚ। ਸਭ ਤੋਂ ਤੂੰ ਆਪਣੇ ਆਪ ਨੂੰ ਜਾਣਦਾ ਹੈ, ਆਪਣੀ ਡੋਰ ਸੰਭਾਲ ਜੀ। ਇਹ ਕਹਿੰਦੇ, ਇਹ ਮਨ ਜੇ ਸਤਿਗੁਰ ਦੇ ਪਾਸ ਵੇਚਾਂਗੇ, ਕਾਰਜ ਰਾਸ ਹੋ ਜਾਣਗੇ। ਅੱਛਾ, ਜੇ ਤੇਰੀ ਚੀਜ਼ ਹੋਏਗੀ ਤਾਂ ਵੇਚੇਂਗਾ ਨਾ। ਇਹ ਗਊ ਮੱਝ, ਵਪਾਰੀ ਆਏ, ਉਹ ਤੇ ਡਰ ਕੇ ਰੱਸਾ ਤੁੜਾ ਕੇ ਉਹ ਗਏ, ਕਿਵੇਂ ਤੈਨੂੰ ਪੈਸੇ ਦੇ ਦੇਣਗੇ? ਤੇਰਾ ਮਨ ਤੇਰੇ ਘਰ ਨਹੀਂ ਰਹਿੰਦਾ, ਇਹ ਤੇ ਉਡਾਰੀਆਂ ਮਾਰਦਾ ਹੈ, ਦਹਿ ਦਿਸ਼ਾ 'ਚ ਜਾਂਦਾ ਹੈ, ਮਾਇਆ ਦਾ ਜਾਪ ਚੱਲਦਾ ਹੈ। ਆਪਣੀ ਰਿਕਾਰਡਿੰਗ ਸੁਣਨੀ, ਆਪਣੇ ਆਪ ਨੂੰ ਪੜ੍ਹਨਾ। ਅਸੀਂ ਬਾਹਰੋਂ ਬਹੁਤ ਪੜ੍ਹ ਲਿਆ ਜੀ, ਪੜ੍ਹਨਾ ਹੋਰ ਗੱਲ ਹੈ, ਪੜ੍ਹਨਾ ਗੱਲ ਨਹੀਂ ਬਣਨੀ, ਨਾ ਗਿਆਨ ਨਾਲ ਬਣਨੀ ਹੈ। ਧਿਆਨ ਨਾਲ ਇਹ ਚੌਥੇ ਪਦ ਤ੍ਰਿਕੁਟੀ 'ਚ ਜਾਣਾ ਪਏਗਾ ਜੀ।
ਵਿਰਲੇ ਨੂੰ ਖੇਡ ਸਮਝ ਆਏਗੀ ਜੀ। ਕਿਰਪਾ ਹੋਈ ਹੋਈ ਹੈ, ਮਨੁੱਖਾ ਦੇਹ ਮਿਲਣਾ, ਇਹ ਕਿਰਪਾ ਦੀ ਨਿਸ਼ਾਨੀ ਹੈ ਪਿਆਰੇ। ਅਸੀਂ ਆਹੁੰਦੇ ਹਾਂ ਕਿਰਪਾ ਕਰੋ, ਨਹੀਂ, ਕਿਰਪਾ ਹੋਈ ਹੋਈ ਹੈ। ਇਹ ਦੇਖ ਅਨਮੁੱਲਾ ਸਰੀਰ ਬਖਸ਼ਿਆ ਹੈ। ਰਾਤ ਨੂੰ ਸੁੱਤਿਆ ਪਿਆ ਵੀ ਇਹ ਚੱਲਦਾ ਹੈ, ਬਿਲੀਅਨ ਟ੍ਰਿਲੀਅਨ ਸਰਕਲ ਹੈ। ਇੱਕ ਦਿਨ ਸੁੱਤੇ ਹੀ ਰਹਿ ਜਾਣਾ ਹੈ ਜੀ, ਜਾਗਣਾ ਪਏਗਾ ਜੀ, ਆਪਣੀ ਔਕਾਤ ਬਣਾਉਣੀ ਪਏਗੀ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਪਰਮੇਸ਼ਰ ਤੋਂ ਅਸੀਂ ਗੁਆਚੇ ਹਾਂ, ਭੁੱਲੇ ਹਾਂ, ਉਹ ਆਇਆ ਹੋਇਆ ਹੈ ਜੀ। ਖਾਧੇ ਹੋਏ ਰੋਡ ਪਚ ਰਹੇ ਨੇ। ਇੱਕ ਕਾਰ ਹੈ, ਇੱਕ ਡਰਾਈਵਰ ਹੈ। ਜਦੋਂ ਡਰਾਈਵਰ ਚਲਿਆ ਗਿਆ, ਕਾਰ ਇੱਥੇ ਹੀ ਸਮਾਨ ਰਹਿ ਜਾਣਾ ਹੈ। ਮਾਲ ਸਾਨੂੰ ਮਿਲਿਆ ਹੈ, ਉਹ ਆਇਆ ਹੋਇਆ ਹੈ, ਉਹ ਵੱਡੇ ਆਏ ਹੋਏ ਕਰਕੇ ਤਾਕਤ ਹੈ। ਬਾਪੂ ਨੇ ਅੱਖਾਂ ਵਿਖਾਈਆਂ, ਡਾਕਟਰ ਸਾਹਿਬ ਕਹਿੰਦੇ, ਬਾਪੂ ਜੀ ਪਿੱਛੋਂ ਹੀ ਨਹੀਂ, ਪਿੱਛੇ ਜੋਤ ਚਲੀ ਗਈ, ਹੁਣ ਨਹੀਂ ਵੇਖਿਆ ਜਾਣਾ। ਇਹ ਬਿਨ ਅੱਖਾਂ ਤੋਂ, ਬਿਨ ਕੰਨਾਂ ਤੋਂ, ਬਿਨ ਪੈਰਾਂ ਤੋਂ ਟੁਰਨਾ ਪਏਗਾ। ਇਹ ਭਗਤੀ ਹੈ, ਇਹ ਹੈ ਭਗਤੀ। ਸੂਰਾ ਬਣਨਾ ਪਏਗਾ ਜੀ। ਅਸੀਂ ਮਨਮੁਖਾਂ, ਮਨ ਦੀਆਂ ਮਰਜ਼ੀਆਂ ਕਰਕੇ ਹਾਰ ਰਹੇ ਹਾਂ, ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9417437746। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਜ਼ਬਾਨੀ ਬੋਲਣਾ ਬਹੁਤ ਔਖਾ ਹੈ ਜੀ।